ਉੱਧਰ ਮਿਲ ਗਈ ਅਸਲੀ ਪੁਲਿਸ, ਉਹ ਪੈ ਗਈ ਮਗਰ, ਟੁੱਟ ਗਏ ਬੂਟ ਤੇ।
ਕਹਿ ਦਿਆ ਕਰੋ 6 ਵਜੇ ਤੱਕ ਸ਼ੂਟ ਕਰਾਈ ਜਾਣ ਡੇ ਹੁੰਦੇ ਤੇ ਏਦਾਂ ਕੋਈ ਗੱਲ ਹੁੰਦੀ ਜੇ? ਤੁਸੀਂ ਆਪ ਛੇੜਦੀਆਂ ਕੀ ਹੈ?
ਹੈ ਨਾ
ਤੁਸੀਂ ਇੰਨੇ ਖੁਸ਼ ਕਾਹਤੋਂ ਹੋ ਰਹੇ ਹੋ ਜੀ ਮੈਡਮ ਜੀ?
ਹੈ ਵੀਰੇ, ਮੈਂ ਖੁਸ਼ ਤਾਂ ਹੋ ਰਹੀ ਹੈ।
ਤੁਸੀਂ ਅੱਜ ਇੰਨੇ ਖੁਸ਼ ਕਾਹਤੋਂ ਹੋ ਰਹੇ ਹੋ?
ਤੂੰ ਨਵਾਂ ਗਾਣਾ ਸੁਣੋ ਨਵੇਂ ਸਟਾਈਲ ਨਾਲ।
ਨਵੇਂ
ਮੈਂ ਚੱਲ ਚੱਲ ਤੂੰ ਨਾ ਸਟੂਲਾ ਥੋੜੀ ਆ ਮੈਂ।
ਸੁਣਾਈ ਸੁਣਾਉਗੀ ਬੁੱਗੂ, ਸੁਣਾ ਕਹਿੰਦੀ ਮੈਂ ਸੂਲਾ ਆਪ ਹੀ ਤਾਂ ਕਿਹਾ ਤੈਨੇ
ਹਟ ਜਾ ਯਾਰ, ਹਟ ਜਾ। ਮੈਂ ਕਿਦੋਂ ਕਿਹਾ? ਤੂੰ ਕਿਹਾ।
ਯਾਰ, ਮੈਂ ਨਹੀਂ ਕਿਹਾ, ਤੂੰ ਆਪ ਨਹੀਂ ਕਿਹਾ ਹੈਗਾ।
ਮੈਂ ਕੁਝ
ਚਲ ਮਮਤਾ ਹੀ ਸੁਣਾ ਦਿਓ, ਐਂ ਕਰੋ
ਗਾਣਾ ਸੁਣਾ ਦੇ ਯਾਰ।
ਮੈਨੂੰ ਮੇਰੇ ਕੋਲ ਗਾਣਾ ਨਹੀਂ, ਇਹ ਤਾਂ ਊਂ ਗੱਲ ਕਰ ਰਹੇ ਸੀ, ਤਾਂ ਕੋਈ ਹੋਰ ਗੱਲ ਕਰ ਰਹੇ ਸੀ ਵੈਸੇ।
ਰਿਕੁਐਸਟ ਹੈ ਜੀ। ਚਲੋ ਉਹੀ ਗੱਲ ਕਰ ਲਓ ਫਿਰ, ਹੋਰ ਗੱਲ ਜਿਹੜੀ
ਬਸ ਯਾਰ ਅੱਜ ਮੇਰਾ ਹਨਾ ਸਿਰ ਬਹੁਤ ਉਹ ਹੋ ਰਿਹਾ।
ਕਾਹਤੋਂ ਹੋ ਰਹੀ ਹੈ?
ਬਸ ਵੈਸੇ।
ਵਿਚਾਰੀ ਕਿੰਨੀ ਇਮੋਸ਼ਨਲ ਹੋ ਗਈ, ਮੇਰਾ ਵੀ ਰੋਣਾ ਨਿਕਲ ਆਇਆ।
ਪਰਾ ਮਰ ਸੀੜ ਨਾ ਲਾ ਦੀ,
ਨਹੀਂ ਸੀ ਮੈਂ ਬੋਲਦੀ।
ਮੁਸਕ ਜੀ ਆਉਂਦੀ ਹੈ ਜੋ ਹਨਾ, ਕਦੇ ਕਦੇ ਹਨਾ
ਨਲੀਆਂ ਤਾਂ ਐਡੇ ਐਡੇ ਆਉਂਦੇ।
ਫਰੈਗਰੈਂਸ, ਓਨਲੀ ਫਰੈਗਰੈਂਸ,
ਨਹੀਂ ਨਹੀਂ ਨਹੀਂ, ਇਹ ਪਤਾ ਕੀ ਕਹਿੰਦੀ ਸੀ? ਕਹਿੰਦੀ ਕਿੰਨੀ ਸੋਹਣੀ, ਕਹਿੰਦੀ ਉਹ ਆਉਂਦੀ ਆ,
ਮੁਸਕ।
ਸਮੈਲ।
ਕਿੰਨੀ ਸੋਹਣੀ ਸਮੈਲ ਆਉਂਦੀ ਆ। ਕੋਈ ਨਾ ਉਹ ਸਬਜ਼ੀ ਨੂੰ ਤੜਕਾ ਲਾ ਰਿਹਾ ਸੀ, ਕਹਿੰਦੀ ਕਿੰਨੀ ਸੋਹਣੀ ਸਮੈਲ ਆਉਂਦੀ ਆ।
ਮੈਨੂੰ ਪਤਾ ਨਹੀਂ ਸੀ ਸਮੈਲ। ਸਬਜ਼ੀ ਤੜਕਾ ਲਾਇਆ ਸੀ।
ਸਮੈਲ ਨਹੀਂ ਹੁੰਦੀ ਬੁੱਝ, ਖੁਸ਼ਬੂ ਹੁੰਦੀ ਆ ਉਹ।
ਇਹ ਚ ਔਨ ਕੈਮਰਾ ਆਪਾਂ ਦੱਸਣਾ ਜ਼ਰੂਰੀ ਆ ਵੀ ਮੇਰੀ ਇਹ ਸਾਰਾ ਕੁਝ ਮੇਰੀ ਇਨਸਲਟ ਕਰਨ ਲਈ ਹੋਇਆ ਜਾ ਰਿਹਾ।
ਔਨ ਕੈਮਰਾ ਦੱਸਣਾ ਜ਼ਰੂਰੀ ਹੈ। ਜਿਹੜੇ ਪਰਫਿਊਮ ਹੁੰਦੇ ਨੇ, ਇਤਰ ਹੁੰਦੇ ਨੇ, ਉਹਦੇ ਵਿੱਚੋਂ ਫਰੈਗਰੈਂਸ ਆਉਂਦੀ ਹੁੰਦੀ ਆ, ਸਬਜ਼ੀ ਚੋਂ ਫਰੈਗਰੈਂਸ ਨਹੀਂ ਆਉਂਦੀ ਹੁੰਦੀ।
ਚੱਲ ਮੈਨੂੰ ਦੱਸ ਦੇ ਕਦੇ ਤੂੰ ਤੇ
ਫੇਰ ਬੋਲ ਗਈ
ਮੈਂ ਕੁਛ ਨਹੀਂ ਬੋਲਦੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਇਹ ਤਾਂ ਬੋਲੀ ਆ ਜੀ, ਇਹਦਾ ਤੁਸੀਂ ਕੀ ਗੁੱਸਾ ਕਰਨਾ ਹਨਾ। ਪਹਿਲਾਂ ਵੀ ਤੁਸੀਂ ਇਹ ਜਿਹੜਾ ਮਤਲਬ ਵੀ ਜੀਵ ਹੈ ਦੇਖ ਹੀ ਚੁੱਕੇ ਹੋ ਇਹਨੂੰ, ਪਹਿਲਾਂ ਵੀ ਆਇਆ ਸੀ ਸਾਡੇ ਸੈੱਟ ਤੇ, ਜੀਵ ਸਾਡੇ ਸੈੱਟ ਤੇ ਆਇਆ ਸੀਗਾ ਚੂਚਾ,
ਜੀਵ ਜੀਵ
ਜੀਵ ਪ੍ਰਾਣੀ।
ਜੀਵ ਪੁਰਾਣੀ ਆਇਆ ਸੀ। ਇਹੋ ਜਿਹੇ ਪ੍ਰਾਣੀ ਤੁਹਾਨੂੰ ਅੱਗੇ
ਇਹ
ਨਹੀਂ, ਇਹ ਪਹਿਲਾਂ ਕਲੀਅਰ ਕਰੋ, ਜੀਵ ਨਾ ਕਰੋ, ਇਹ ਲੱਗਦਾ ਵੀ ਜੀਪ ਪ੍ਰਾਣੀ ਕਹਿ ਰਹੇ ਹੋ।
ਅੱਗੇ ਬਹੁਤ ਦੇਖਣ ਨੂੰ ਮਿਲਣਗੇ।
ਜੀਪ ਪ੍ਰਾਣੀ,
ਜੀਵ ਜੀਵ ਪੁਰਾਣੀ
ਜੀਵ ਜੰਤੂ ਪ੍ਰਾਣੀ।
ਪ੍ਰਾਣੀ ਜੀਵ ਜੰਤੂ, ਇਹ ਕਹਿੰਦੀ ਹੈਗੀ ਪ੍ਰਾਣੀ।
ਅੱਲਾ ਮਿਕਸ ਕਰਤਾ ਮੈਂ। ਅੱਛਾ ਪੁਰਾਣੀ ਹੈ, ਠੀਕ ਹੈ ਫਿਰ, ਗਲਤ ਤਾਂ ਨਹੀਂ ਕਿਹਾ ਕੁਛ ਮੈਂ। ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਬਹੁਤ ਵਧੀਆ। ਪਰ
ਆ ਆ ਆ ਭਗਾਈ ਕੁੱਟਦੀ ਹੈ।
ਮਨੂ ਮਨੂ ਏ ਉਹਦੇ ਬੜਾ ਸੋਹਣਾ ਕਰਦਾ ਬਈ, ਆਪਾਂ ਤਾਂ ਏਦਾਂ ਹੀ ਹੱਸਦੇ ਖੇਡਦੇ ਰਹਿੰਦੇ ਆ।
ਚੱਲ ਕਰੀਏ ਸੀਨ ਫਿਰ, ਆ ਜਾ, ਕਾਹਨੂੰ ਕਵੇਲਾ ਕਰਦੀ ਹੈ।
ਹਾਏ ਦੇਖੀ ਭੇਜਦਾ, ਹਾਏ ਦੇਖੀ ਤੁਸੀਂ ਕਹਿ ਦਿਆ ਕਰੋ 6 ਵਜੇ ਤੱਕ ਸ਼ੂਟ ਕਰਾਈ ਜਾਣ ਡੇ ਹੁੰਦੇ ਤੇ ਏਦਾਂ ਕੋਈ ਗੱਲ ਹੁੰਦੀ ਜੇ? ਤੁਸੀਂ ਏਦਾਂ ਕਰਦੇ
ਚੱਲ ਆ ਜਾ ਫਿਰ, ਸੀਨ ਤਾਂ ਕਰ ਰਹੇ।
ਇਹ ਕੌਣ ਸੀ ਤੇਰੇ ਚ ਪ੍ਰਵੇਸ਼ ਕਰਕੇ ਗਿਆ ਹੁਣ ਜਿਹੜਾ
ਇਹ ਤਾਂ ਕੋਈ ਹੋਰ ਹੀ ਨਹੀਂ ਭੈਣਾ, ਸਾਨੂੰ ਨਹੀਂ ਪਤਾ ਕੌਣ ਸੀ।
ਤੁਸੀਂ ਚੱਕਦੇ ਹੋ, ਮੈਨੂੰ ਕਿੱਡੀ ਮਰਜ਼ੀ ਸੌ, ਮੈਂ ਉਰੇ ਆ ਕੇ ਰੱਖਿਆ, ਮੇਰੇ ਜਮਾਂ ਯਾਦ ਹੈ।
ਚਲੋ ਯਾਰ ਆਡੀਅੰਸ ਕੀ ਕਹੂਗੀ, ਅਸੀਂ ਵੈਸੇ ਬਹੁਤ ਸਿੰਸੀਅਰ ਆ, ਸਹੀ ਗੱਲ ਦੱਸੀਏ।
ਪਰ ਬੈਠੀ ਆ ਵੀ
ਆਪਣੇ ਆਪ ਆਪਣੇ ਮੂੰਹ ਮੀਆਂ ਮਿੱਠੂ ਬਣਦੀ ਆ।
ਕਿਤੇ ਕਿਤੇ ਇਹ ਚਲੋ ਥੋੜੀ ਜਿਹੀ ਹੈਗੀ ਇਹਨੂੰ ਅਕਲ, ਕਦੇ ਕਦੇ ਇਹਦਾ ਜਿਹੜਾ ਫਸਟ ਫਲੋਰ ਆ ਉਹ ਖਾਲੀ ਹੋ ਜਾਂਦਾ, ਸ਼ਾਰਟ ਸਰਕਿਟ ਇਹਦੇ ਹੋ ਗਿਆ ਨਾ। ਇਹਦਾ ਕੋਈ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਤੁਹਾਨੂੰ ਪਤਾ ਜਿਹੜਾ ਸਾਈਕੋ ਇਨਸਾਨ ਹੁੰਦਾ ਇਹ ਹੁਣ ਥੋੜੇ ਟਾਈਮ ਨੂੰ ਫੇਰ ਬੋਲਣ ਲੱਗ ਜੂਗੀ, ਪਰ ਹੁਣ ਤਾਂ ਮੈਂ ਥੋੜਾ ਜਿਹਾ ਇਹਨੂੰ ਸਿਰ ਤੇ ਜਦੋਂ ਐਂ ਕਰ ਦਿੰਦੀ, ਚੁੱਪ ਕਰਕੇ ਬੈਠ ਜਾਂਦੀ, ਬੋਲਦੀ। ਹੁਣ ਇਹ ਕੁਛ ਨਹੀਂ ਬੋਲੇਗੀ। ਆਪਾਂ ਇਹਨੂੰ ਸੁਧਾਰਾਂਗੇ, ਅਗਲੇ vlog 'ਚ ਆਪਾਂ ਇਹਨੂੰ ਵਧੀਆ ਕਰਕੇ ਪੇਸ਼ ਕਰਾਂਗੇ।
What do you mean ਵਧੀਆ ਕਰਕੇ ਪੇਸ਼ ਕਰਾਂਗੇ?
Okay okay.
ਮਤਲਬ ਵੀ ਮਤਲਬ ਕੁਛ ਹੋਰ ਹੀ ਹੋ ਗਿਆ ਨਾ।
ਚਲੋ, today we gonna start a new web series which will be on YouTube channel Jatt Speed, ਤੇ ਤੁਸੀਂ ਸਾਰੇ ਜਣੇ ਲਿੰਕ ਤੇ ਕਲਿੱਕ ਕਰਕੇ ਦੇਖਿਓ, ਬਹੁਤ ਸੋਹਣੀ ਵੈਬ ਸੀਰੀਜ਼ ਆ।
ਤੇ vlog ਵੀ ਦੇਖ ਲਿਆ ਕਰੋ।
ਹਾਂਜੀ।
ਹਾਂ, ਬਲੌਗ ਨਹੀਂ ਦੇਖਦੇ ਯਾਰ ਇਹ।
vlog ਕਾਹਤੋਂ ਨਹੀਂ ਦੇਖਦੇ? ਪਹਿਲਾਂ ਮੈਨੂੰ ਐਂ ਦੱਸੋ, ਮਾੜੀ ਗੱਲ ਨਹੀਂ ਤੁਹਾਡੇ ਵਾਸਤੇ ਇਹ?
ਹਾਂ, ਬਲੌਗ 'ਚ ਆਪਾਂ ਕਿੰਨੇ ਸੋਹਣੇ ਆ
ਐਂ ਕਰਦੇ ਹੁੰਦੇ ਹੋ ਕਰਦੇ।
ਤੂੰ ਇੱਕ ਮਿੰਟ, ਵਲੌਗ 'ਚ ਤੂੰ ਹੀ ਬੋਲਦੀ, ਉਹ 'ਚ ਵੀਡੀਓ 'ਚ ਤੂੰ ਹੀ ਬੋਲਦੀ ਹੁੰਦੀ ਆ।
ਦੇਖੋ ਬਲੌਗ ਦੇ ਵਿੱਚ।
ਪਹਿਲਾਂ ਵਾਲੇ 'ਚ ਤਾਂ ਤੈਨੂੰ ਬਾਪ ਕਿਵੇਂ ਆਖਾਂ, ਉਹ 'ਚ ਤਾਂ ਬਾਹਲਾ ਹੀ ਨਜ਼ਾਰਾ ਲਿਆ, ਉਸ 'ਚ ਤਾਂ ਇੰਨੇ ਕੁ ਜ਼ਿਆਦਾ ਵਧੀਆ ਵਿਊ ਵੀ ਬਹੁਤ ਸੋਹਣੇ ਆਏ ਸੀ। ਪਰ ਤੁਸੀਂ vlog ਵੀ ਦੇਖ ਲਿਆ ਕਰੋ, ਸਬਸਕ੍ਰਾਈਬ ਵੀ ਕਰਦਿਆ ਕਰੋ ਚੈਨਲ।
ਸ਼ੱਕਰਪਾਰਾ ਸ਼ੱਕਰਪਾਰਾ ਕਰ ਦਿਆ ਕਰੋ ਚੈਨਲ
ਸ਼ੱਕਰਵਾਰ।
ਸਕਰਪਾਰਾ ਸਕਰਪਾਈਜ਼ ਕਰਦਿਆ ਕਰੋ।
ਨੂੰ।
ਬਈ ਹੁਣ ਸੀਨ ਕਰਨੇ ਕਿ ਨਹੀਂ ਕਰਨੇ ਬਾਬੇ?
ਹਾਂ,
ਤੁਸੀਂ ਲੇਟ ਕਰੀ ਜਾਂਦੇ ਹੋ ਸਾਨੂੰ, ਹੱਦ ਹੋਈ ਪਈ ਤੇ ਤੁਹਾਡੀ, ਤੁਸੀਂ ਐਂ ਕਰਦੇ ਹੁੰਦੇ ਹੋ।
ਆ ਜਾ ਫਿਰ, ਤੂੰ ਤੁਰ ਆ ਜਾ, ਆ ਜਾ
ਮੈਂ ਕੀ ਕਰਨਾ, ਨੱਸ ਪੈਣਾ ਇਹ।
ਇੱਕ ਨੰਬਰ ਦੀ ਝੱਲੀ ਆ ਇਹ। ਚਲੋ ਜੀ, ਬਾਏ, ਟਾਟਾ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਆਖਰੀ ਵਿੱਚ। Thank you.
ਕੀ ਲੈਣ ਸੀ ਉਧਰ? ਤੈਨੂੰ ਪਤਾ ਵੀ ਪੁਲਿਸ ਖੜੀ ਆ ਉਧਰ ਅਸਲੀ, ਤੂੰ ਜਾਂਦੇ ਨਾ।
ਚੱਲ ਚੱਲ ਆ ਚੱਲ।
ਆ ਦੇਖੋ ਜੀ, ਸਾਡੇ ਨਕਲੀ ਪੁਲਿਸ ਵਾਲਿਆਂ ਦੇ ਨਾ ਬੂਟ ਟੁੱਟ ਗਏ। ਇਹ ਟੁੱਟੇ ਕਿਵੇਂ ਆ? ਇਹ ਗਿਆ ਸੀਗਾ ਉਧਰ ਕੰਮ ਧੰਦੇ ਕੋਈ, ਉਧਰ ਮਿਲ ਗਈ ਅਸਲੀ ਪੁਲਿਸ, ਉਹ ਪੈ ਗਈ ਮਗਰ, ਟੁੱਟ ਗਏ ਬੂਟ। ਤੇ ਹੁਣ ਫਿਰ ਮੈਨੂੰ ਕਹਿੰਦਾ ਇਹਨਾਂ ਨੂੰ ਜੋੜਨਾ। ਮੈਂ ਕਿਹਾ ਭਾਈ ਜੋੜ ਲੈਂਦੇ ਆ।
ਪੈਸੇ ਦੱਸ ਦੀ ਪਹਿਲਾਂ, ਅਗਲੇ ਕੋਲੇ ਹੋਣ ਨਾ ਉਹਨੇ।
ਬਾਈ ਮੈਨੂੰ ਕਹਿ ਦੱਸ ਤੂੰ ਹਰਦੀਪ, ਐਂ ਕਹਿ ਦੇਣਾ ਵੀ ਜਿਹੜਾ ਮਰਜ਼ੀ ਕੰਮ ਕਰ ਲਈ, ਉਹੀ ਕੰਮ ਕਹਿ ਦੇਣਾ ਵੀ ਮੈਂ ਸਾਰਾ ਦਿਨ ਵੀ ਆ ਵੀ ਮੈਂ ਕਰਿਆ
ਹਾਂਜੀ,
ਕਿਆ ਗੱਲ ਕਰਦਾ
ਹੈ, ਵੀ ਕਿਆ ਗੱਲ ਕਰਦਾ ਸਾਰਾ,
ਇਹ ਆਪਣੇ
ਵੀ ਕਿਆ ਗੱਲ ਕਰਦਾ, ਟੈਂਟ ਵੀ ਮੈਂ ਲਾਇਆ, ਆਹ ਕੰਮ ਵੀ ਤੈਂ ਕਰਿਆ। ਇਹ ਕੀ ਗੱਲ ਕਰਦਾ, ਇਹ ਕੋਈ ਚੱਕਰ ਨਹੀਂ ਹੈ, ਕੀ ਚੱਕਰ ਹੈ?
ਨਹੀਂ ਨਹੀਂ, ਗੱਲ ਤਾਂ ਐ ਨਾ, ਇਹ ਮੇਰਾ 3 ਸਾਲ ਦਾ ਐਕਸਪੀਰੀਅੰਸ ਹੈ।
ਹੈ
ਇਹ 3, ਹਾਂਜੀ ਹਾਂਜੀ, ਜੋੜੇ ਜੋੜਨ ਵਾਲਾ।
ਜੋੜੇ ਕੱਢਣ ਵਾਲਾ? ਅੱਛਾ, ਜੋੜੇ ਜੋੜਨ ਵਾਲਾ, ਓਕੇ।
ਹੂੰ ਹੂੰ ਹੂੰ
ਅੱਛਾ, ਕਿਆ ਗੱਲ ਕਰਦਾ ਹੈ?
ਨਾ ਨਾ, ਕਿਆ ਗੱਲ ਕਰਦਾ ਨਹੀਂ, ਉਹ ਤਾਂ ਬਹੁਤ ਸਤਿਕਾਰਯੋਗ ਆ। ਆਪਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ, ਉਹ ਚੀਜ਼ ਹੋਰ ਹੈ। ਇਹ ਆਪਾਂ ਆਪਦੇ ਹਿਸਾਬ ਨਾਲ ਚੱਲ ਰਹੇ ਹਾਂ।
ਚੱਕਰ ਪਤਾ ਕੀ ਹੈ, ਆਪਾਂ ਉਹਨਾਂ ਜਿੰਨੇ ਟ੍ਰੇਨਡ ਨਹੀਂ ਹੈਗੇ, ਆਪਾਂ ਉਹਨੇ ਕੰਮ ਕਰ ਨਹੀਂ ਸਕਦੇ, ਸਿੱਖ ਨਹੀਂ ਸਕਦੇ ਆਪਾਂ, ਠੀਕ ਹੈ ਨਾ?
ਸਿੱਖ ਨਹੀਂ ਸਕਦੇ, ਸਹੀ ਹੈ ਬਹੁਤ।
ਠੀਕ ਹੈ ਨਾ। ਹੁਣ ਆਪਾਂ ਤਾਂ ਹੋਇਆ, ਹੁਣ ਇਹਨੂੰ ਇਹ ਹੋ ਜੂ ਫਿੱਟ ਬਾਈ ਇਹ।
ਹਾਂ ਜੀ ਹਾਂ, ਕਿਰਾਂ ਤਾਂ ਕਰਾਂਗੇ।
ਇਹਦਾ ਫਿਰ
ਜੇ ਅਸਲੀ ਪੁਲਿਸ ਵਾਲੇ ਨਾ ਆਏ ਫਿਰ ਤਾਂ ਇਹ ਚੱਲ ਜੂਗਾ, ਜੇ ਅਸਲੀ ਆ ਗਏ ਫਿਰ ਨਹੀਂ ਚੱਲਦਾ।
ਮਾੜਾ ਜਿਹਾ ਆਪਦੇ ਤਰੀਕੇ ਨਾਲ ਹੋਕਾ ਤਾਂ ਦੇ ਕੇ ਦਿਖਾ ਦੇ ਬਈ ਫਿਰ ਜੋੜੇ ਗੰਢਾ ਵਾਲਾ ਉਹ ਕਿਵੇਂ ਕਹਿੰਦਾ ਹੁੰਦਾ।
ਹਾਂ ਮਾੜਾ
ਹੈਂ?
ਕਿਵੇਂ ਕਹਿਣਾ ਉਹਨਾਂ ਤੂੰ
ਨਹੀਂ ਯਾਰ, ਪੁਲਿਸ ਵਾਲੇ ਇੱਧਰ ਆ ਜਾਣਗੇ ਵੀ ਜੋੜੇ ਹੀ ਜੋੜੀ ਜਾਂਦਾ, ਇਹਨੂੰ ਕੁੱਟਣਗੇ ਫਿਰ ਵੀ ਇੱਥੇ ਟੁੱਟਿਆ ਸੀ ਜੋੜਾ।
ਵੀ ਕਿਆ ਗੱਲ ਕਰਦਾ ਹੈ?
ਹਾਂ,
ਮਨੀ ਇਹ ਤੇਰੇ ਨਾਲ ਐਂ ਕਾਹਤੋਂ ਬਣ ਗਿਆ ਹੈ?
ਕੀ ਗੱਲ ਹੋ ਗਈ? ਪੁੱਛੇ ਨਾ ਬਈ।
ਆ ਮਾੜਾ ਇਧਰੋਂ ਵੀਡੀਓ ਲਓ ਜੀ, ਉਧਰੋਂ ਉੱਥੋਂ ਆ ਕੇ।
ਚੱਕ ਯਾਰ,
ਹੁਣੇ ਭੱਜਦੇ ਭੱਜਦੇ ਤੇ ਨਿਕਲਦੇ।
ਤੇਰਾ ਡੰਗ ਕਿਰਾਂ ਲਾਤਾ ਮਿੱਤਰਾ। ਐਦੂ ਬਾਅਦ ਪੁਲਿਸ ਵਾਲੇ ਦੇਖ ਦੂਖ ਕੇ ਜਾਈ, ਜੇ ਅਸਲੀ ਮਿਲ ਗਏ ਭੱਜੀ ਨਾ, ਠੀਕ ਹੈ?
ਅੜ ਜੀ ਇਹਦੇ ਜਨਾਬ, ਮੈਂ ਭੱਜਦਾ ਨਹੀਂ, ਜੇ ਕੁਛ ਮਰਜ਼ੀ ਹੋ ਜੇ।
ਛਿੱਤਰੀ ਖਾ ਲਿਓ। ਉਦੋਂ ਬਾਅਦ ਆ 3 ਸਟਾਰਾਂ ਵਾਲਾ ਬੈਠਾ, ਇਹਨੂੰ ਭੇਜ ਦਾਂਗੇ।
ਵਰਦੀ ਵੀ ਨਹੀਂ ਲਾਹੁਣ ਦੇਣੀ, ਕੁੱਟਣਗੇ।
ਮਾੜਾ ਮੋਟਾ ਉਹ ਕਰ ਲਿਆ ਕਰੋ ਆਪਣੀ ਜ਼ੁਬਾਨ ਥੋੜੀ ਜਿਹੀ।
ਆ ਇਹਦੇ ਬਾਈ ਦੇ ਤਿੰਨ ਸਟਾਰ ਲੱਗੇ ਹੋਏ ਨੇ, ਜੇ ਇਹ ਫਸ ਗਏ ਤਾਂ ਔਖਾ ਹੋ ਜੂ ਇਹਦਾ ਸਟਾਰਾਂ ਨੂੰ।
ਕਿਹਦਾ
ਨਾ ਨਾਲ ਦੋਸੀ ਹਰਦੀਪ ਵੀ ਇੱਕ ਤਾਂ ਇਹਨੇ ਲੈ ਕੇ ਲਵਾਇਆ ਵੱਧ,
ਇਹ ਚੱਕਰ ਤਾਂ ਇਹ ਹੈ,
ਸਟਾਰ ਤਾਂ ਮੈਂ ਹੀ ਲਾਏ ਆ ਸਾਰਿਆਂ ਦੇ।
ਇੱਕ ਵੱਧ ਇਹਨੇ ਲਵਾਇਆ, ਮੈਂ ਤਾਂ ਦੋ ਹੀ ਲਾਉਂਦਾ ਸੀ।
ਮੇਰੇ ਤਾਂ ਕੋਈ ਸਟਾਰ ਨਹੀਂ ਲੱਗਿਆ ਹੋਇਆ ਵੀ, ਮੈਨੂੰ ਕੁਝ ਨਹੀਂ ਕਹਿੰਦੇ, ਚੱਲ ਮੇਰਾ ਹੌਲਦਾਰ ਦਾ ਹੋ ਜੂ। ਆ ਇੰਸਪੈਕਟਰ ਹੈ,
ਹੌਲਦਾਰ ਸਾਡੇ ਪਿੰਡ ਕੰਨੀ ਜਾ ਕੇ ਹੌਲਦਾਰ ਨਾ ਕਹਦੀ।
ਚੱਕਰ ਪਤਾ ਕੀ ਹੈ, ਵੀਡੀਓ ਬਣਾਉਣ ਲੱਗੇ।
ਚਲੋ ਜੀ, ਲੈ ਬਈ
ਲੈ ਵੀ ਪਾ ਬਾਈ ਬੂਟ, ਕਰੀਏ ਸੀਨ,
ਮੈਨੂੰ
ਬੂਟ ਬਣ ਗਿਆ ਤੇਰਾ,
ਕਰੋ ਸ਼ੁਰੂਆਤ ਬਾਈ ਮੁੰਡਿਓ।
ਤੇ ਹੋਮ ਗਾਰਡੀਆਂ ਬਣਾ ਲਿਆ ਕਰੋ, ਹੌਲਦਾਰ ਨਾ ਬਣਾਇਓ ਕਦੇ।
ਚੱਲ ਆ ਜਾ। ਹਾਂ,
ਜੁੜ ਗਿਆ।
ਲੈ ਚਲੋ ਬਾਈ ਮੁੰਡਿਓ।
25 ਰੁਪਿਆਂ ਦੀ ਫੈਵੀਕੁੱਕ ਖਰਾਬ ਕਰਤੀ ਆਹ ਬੰਦੇ ਦੀ ਗਲਤੀ ਕਾਰਨ, ਵੀ ਤੂੰ ਭੱਜਦੇ ਹੀ ਨਾ ਪਤੰਦਰਾ, 25 ਰੁਪਏ ਵੀ ਨਾ ਖਰਾਬ ਹੁੰਦੇ।
ਵੀ ਯਾਰ ਉਹ ਇੱਕ ਮਿੰਟ, ਉਹ ਜੇ ਖੜੇ ਵੀ ਨੇ, ਮੇਰੀ ਗੱਲ ਸੁਣ ਇੱਕ ਮਿੰਟ, ਸੁਣ ਗੱਲ ਮੇਰੀ ਗੱਲ ਸੁਣ ਹਰਦੀਪ, ਇਹਦੇ ਵਿੱਚ ਭੱਜਣ ਵਾਲੀ ਕੀ ਗੱਲ ਹੈ?
ਹੋਰ ਮੈਂ ਕਹਿਣਾ ਇੱਕ ਦੋ ਹੋਰ ਲਾ ਦੇ ਹੁਣ ਤਾਂ ਪੂਰੀ।
ਲਾ ਦੇ ਹੁਣ ਉਹ ਵੀ ਜਿਹੜੀਆਂ ਇਹ
ਇਹਦੇ ਵਿੱਚ ਕਿਹੜਾ ਕੋਈ ਗਲਤ ਕੰਮ ਕਰਨਾ? ਤੂੰ ਦੱਸ ਕੇ ਖੜ ਕੇ ਕਹਿ ਵੀ ਅਸੀਂ ਵੀਡੀਓ ਸ਼ੂਟ ਕਰਦੇ ਹਾਂ, ਉਹਦੇ ਵਿੱਚ ਕੀ ਚੱਕਰ ਹੈ?
ਹਾਂ, ਹੋਰ ਵੀ ਇਸ ਤਾਂ ਭਾਈ ਹਾਂ ਵੀਡੀਓ ਸ਼ੂਟ ਕਰਦੇ ਆ,
ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ?
ਉਹ ਚ ਕੀ ਆ, ਉਹ ਕੁਛ ਨਹੀਂ ਹੁੰਦਾ।
ਕਿਉਂ ਬਈ ਤੁਸੀਂ ਖੜ ਕੇ ਕਹੋ, ਉੱਥੇ ਭੱਜਣ ਦਾ ਗੱਲ ਨਹੀਂ ਕੋਈ। ਫਿਰ ਡਿੱਗ ਪਿਆ ਉੱਥੇ ਵੀਹੀ ਚ, ਹੁਣ ਬੂਟ ਤੜਾ ਲੈ, ਕੋਈ ਫਾਇਦਾ ਗੱਲ ਮਨੀ ਗੱਲ ਹੈ ਕੋਈ ਤੇਰੀ?
ਭੱਜਣ ਵਾਲੀ ਤਾਂ ਗੱਲ ਨਹੀਂ ਸੀ। ਹੋਰ ਆਹ ਸੀਟੀ ਛੂਟੀ ਜੀ ਵੀ ਉੱਥੇ ਹੀ ਸੁੱਟਿਆ ਇਹਦਾ ਓਏ, ਇਹ ਵੀ ਨਹੀਂ ਚੱਕ ਕੇ ਲਿਆ, ਉੱਥੇ ਹੀ ਰਹਿ ਗਿਆ ਸਾਰਾ ਕੁਝ ਇਹਦਾ।
ਦੋਰੇ ਦੂਰੇ ਉੱਥੇ ਰਹਿ ਗਿਆ ਸਾਰਾ ਉਹਦਾ। ਵਾਹ ਕਲਾਕਾਰ
ਚਲੋ
ਚੱਲ ਕੋਈ ਗੱਲ ਨਹੀਂ, ਤੂੰ
ਬੱਲੇ ਤੇਰੇ
ਆ ਜਾਓ ਫਿਰ ਜੀ,
ਐਂ ਕਰ ਹੁਣ ਆਹ ਸਾਹਿਬ ਨੂੰ ਲਈ ਨਾਲ।
ਆ ਜਾ ਬਾਈ।
ਚਲੋ ਜੀ,
ਸਾਡਾ ਆ ਹੁਣ ਤਾਂ ਸੀਨਾ
ਚਲੋ ਜਰਾ
ਚਲੋ ਚਲੋ ਸੀਨ ਕੱਢੋ ਜੀ।
ਬਸ, ਹੁਣ ਨਹੀਂ ਹਲਦਾ।
ਦੇਖੀ
ਦੱਸੋ ਬਾਈ
ਪੁਲਿਸ ਘਰੇ ਹੋ ਗਏ, ਉਹ ਕੀ ਕਰ ਰਹੇ ਹੋਣਗੇ? ਤਿੰਨੇ ਜਾਣੀਆਂ ਬੇਬੇ ਕਿੱਧਰ ਨਿਕਲੂ, ਹੈਪੀ ਕਿੱਧਰ ਨਿਕਲੂ।
ਬੋਲ ਮਾਰਨਗੇ ਉਹਨੂੰ ਬੁੜੀਆਂ ਤੋਂ, ਕੋਈ ਇੱਥੇ ਕੋਈ ਕੋਈ ਕੋਰੇ ਖੜਾ ਦੇ, ਇੱਕ ਪਰਾਂ ਖੜਾ ਦੇ, ਸਾਰਿਆਂ ਨੂੰ ਅੱਡੋ ਅੱਡ ਇਕੱਲੇ ਇਕੱਲੇ ਦਾ ਸੀਨ ਲੈ ਲਾਂਗੇ।
ਇਧਰਲੀ ਲੱਤ ਨਾਲ ਵੱਜੋ ਨਾ, ਇਧਰਲੀ ਲੱਤ ਨਾਲ ਵੱਜੋ।
ਮਾੜਾ ਜਦੋਂ ਤੇ ਮਗਰ ਭੱਜਣ ਲੱਗਿਆ ਉਦੋਂ ਧਿਆਨ ਰੱਖਿਓ, ਤਾਂ ਅੱਡੀ ਜੀ ਕੈਮਰੇ ਤੇ
ਐ ਉਰੋਂ ਰੱਖ। ਆ ਵਿਚਾਲੜੀ ਉਂਗਲੀ,
ਚਲੋ ਆ ਰੱਖ ਦੋ ਬਈ ਉੱਥੇ
ਕਿਤੇ ਡਿੱਗ ਪਿਆ।
ਫਿਰ ਉਹਦਾ ਕੀ ਫਾਇਦਾ?
ਗੇਟ।
ਐ ਨਹੀਂ, ਐ ਵੱਜਦਾ ਬਾਬੇ।
ਹਾਂਜੀ ਹਾਂਜੀ,
ਆ ਵਿਚਾਲੜਲੀ ਉਂਗਲੀ ਇੱਥੇ ਪੁੜਫੜੀ ਤੇ ਰੱਖ, ਮਾਰਨ ਲੱਗਿਆ ਮੈਂ।
ਹੁਣ ਦੇਖੀ ਫਿਰ,
ਜਦੋਂ ਮਗਰ
ਹਾਂ,
ਇਹ ਐ ਨਹੀਂ ਯਾਰ, ਪੂਰੇ ਹੱਥ ਦਾ ਹੁੰਦਾ ਮੈਨੂੰ ਲੱਗਦਾ।
ਹਾਂ,
ਪੂਰੇ ਹੱਥ ਦਾ ਕਾਹਨੂੰ ਹੁੰਦਾ।
ਐ ਤਾਂ ਸਟਾਰ
ਐ ਹੱਥ ਜੋੜ ਕੇ ਹੁੰਦਾ ਬਈ, ਐਵੇਂ
ਕਿਵੇਂ ਆਹ ਕੁੜੀ ਨੂੰ ਮੜਾ ਜਿਆਦਾ ਪਤਾ, ਖੜੀ ਹੋ ਕੇ ਆਪ ਅੱਗੇ ਆਓ ਨਾ, ਕਰਕੇ ਦਿਖਾ।
ਐਵੇਂ। ਓਏ ਮੈਂ ਤਾਂ ਊਂ ਦੱਸ ਰਹੀ ਆ ਭਰਾਵਾ, ਮੈਨੂੰ ਕਿੱਥੇ ਪਤਾ, ਮੈਂ ਕਿਹੜਾ ਭਰਤੀ
ਐ ਹੁੰਦਾ ਜੀ।
ਨਾ ਉਹੀ ਦੇਖੀ, ਉਹੀ ਛੱਡੀ ਜਾਂਦੀ
ਆ।
ਐ ਨਹੀਂ ਆਇਆ ਹੁੰਦਾ ਬਈ,
ਆ ਬਾਈ ਜੀ, ਮਾਰ ਕੇ ਦੱਸਣਗੇ।
ਹਾਂ, ਆ ਦੇਖ ਹੱਥ ਜੋੜ ਵਾਲਾ ਬਾਈ।
ਹਾਂ, ਐਂ ਹੁੰਦਾ ਫਿਰ।
ਨਾ ਨਾ, ਬਸ
ਇਹ
ਉਹ SHO ਸਾਹਿਬ ਮਾਰ ਰਹੇ ਨੇ ਪਿੱਛੇ।
ਬਸ ਬਸ ਦੱਸ ਤਾ। ਆ ਜਾਓ, ਆ ਇੱਧਰ।
ਮੇਰਾ ਤਾਂ ਬੂਟ ਦੇਖੋ ਜਿਹੜੇ ਮੈਂ ਇੱਧਰਲੀ ਲੱਤ ਨਾਲ ਮਾਰਿਆ।
ਏਦਾਂ ਹੁੰਦਾ ਵੀਰੇ, ਏਦਾਂ ਏਦਾਂ ਦੇਖ, ਇਹ
ਇਹ
ਹਾਂ,
ਹਾਂ ਹਾਂ ਬਾਈ।
ਆਹ ਲੱਤ ਇਥੋਂ ਆ ਕੇ ਇੱਥੇ ਆਉਂਦੀ ਹੁੰਦੀ ਦੁਬਾਰੇ ਐ ਘੁੰਮ ਕੇ।
ਦੇਖੋ ਬਾਈ, ਕਿਹੜੇ ਕਿਹੜੇ ਐਕਸਪੀਰੀਅੰਸ ਕਰਿਆ ਹੋਇਆ ਬੰਦਿਆਂ ਦਾ। ਇਹੋ ਜਿਹੇ ਬੰਦੇ ਆਉਂਦੇ ਨੇ ਸ਼ੂਟ ਤੇ ਉਰੇ, ਕਿਉਂ ਸੁਖਮਨ?
ਸਹੀ ਗੱਲ ਹੈ, ਸਹੀ ਗੱਲ ਹੈ।
ਦੇਖ ਲਾ,
ਕੋਟ ਕੋਟ ਉਹ ਬਣਿਆ ਮੈਨੂੰ
ਸਹੀ ਗੱਲ।
ਸਟਾਰ ਕਿਸੇ ਗੱਲੋਂ ਲੱਗਦੇ ਨੇ ਇਹ।
ਟ੍ਰੇਨ ਲੈ ਲੈ ਕੇ
ਮੈਂ ਨਾ ਲਾਏ ਸਟਾਰ, ਬਾਈ ਨੇ
ਹਾਂ,
ਵੇ
ਹੋਰ
ਕਿਸੇ ਗੱਲੋਂ ਲਾਏ ਨੇ।
ਭਰਾਵਾ ਸੀਨ ਕਰ ਲੋ ਵੇ ਭਾਈ, ਉਤੋਂ ਦਿਨ ਛਿਪ ਰਿਹਾ, ਚਾਰ ਹੈ।
ਉੱਠੋ, ਚਲੋ ਬਈ, ਕਰੋ ਸੀਨ।
ਕਰ ਰਹੇ ਆ, ਅਸੀਂ ਨਹੀਂ ਕਰ ਰਹੇ ਆ। ਆ ਜਾਓ,
ਰੋਂਦੇ ਕਿਉਂ ਮੈਡਮ ਜੀ? ਹੈਂ,
ਨਹੀਂ ਵੀਰੇ, ਮੈਂ ਤਾਂ ਐਂ ਕਹਿ ਰਹੀ ਆ ਵੀ
ਮੈਕ ਤਾਂ ਮੇਰੇ ਕੋਲ ਆ, ਹੈਗਾ।
ਮੈਂ ਮਾੜਾ ਜਿਹਾ ਦੇਖ ਕੇ ਭੱਜ ਲੂੰ।
ਸੀਨ ਕਰ ਲੋ, ਵੀ ਤੁਹਾਡਾ ਹੀ ਫਾਇਦਾ ਕਰ ਰਹੀ ਆ।
ਚਲੋ।
ਕਰਦੇ ਆ ਜੀ, ਕਰਦੇ ਆ, ਸਹੀ ਗੱਲ ਐ। ਤਾਂ ਤੁਸੀਂ ਸਿਆਣੇ ਹੋ, ਮੈਨੂੰ ਪਤਾ ਹੈ।
ਹੋਰ ਤੁਹਾਡਾ ਫਾਇਦਾ ਕਰ ਰਹੀ ਆ ਮੈਂ।
ਹਾਂ ਭਾਈ,
ਜੇ ਹੁਣ ਵਿਹਲੇ ਆਰਟਿਸਟ ਤੁਹਾਡਾ ਨੁਕਸਾਨ ਆ,
ਆ ਜਾ ਮਮਤਾ।
ਬਾਈ।
ਸਹੀ ਗੱਲ ਹੈ ਜੀ,
ਬਾਬਾ ਤੁਸੀਂ
ਫਾਲਤੂ ਦੀ ਪੇਮੈਂਟ
ਸਹੀ ਗੱਲ ਹੈ ਜੀ, ਸਹੀ।
ਸਾਨੂੰ ਕੀ ਆ, ਪੇਮੈਂਟ ਹੀ ਲੈਣੀ ਆ ਸਾਨੂੰ ਕੀ,
ਦੱਸ ਦੇ ਮੜਾ ਕੇ
ਆ ਜਾ ਬਾਬੇ।
ਪਰ ਸਾਨੂੰ ਐ ਫੀਲ ਹੁੰਦਾ।
ਵੱਧ ਖਿੱਚਾ ਤੋਂ ਹੀ ਕਰਦੀ ਆ ਮੈਂ।